ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਫਾਰਮਰ ਵੀਰਾਂ ਨੂੰ। ਸੋ ਦੋਸਤੋ, ਅੱਜ ਖੜੇ ਆ ਪਿੰਡ ਕਮਾਲਪੁਰ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਆਜ਼ਾਦ ਕੋਲ ਆਏ ਆ ਦੋਸਤੋ, ਪਸ਼ੂ ਵਪਾਰ ਦਾ ਕਿੱਤਾ ਵੀਰ ਦਾ। ਪਸ਼ੂ ਇਸੇ ਤਰ੍ਹਾਂ ਦੋਸਤੋ ਨਾਗ ਆਉਂਦੇ ਰਹਿੰਦੇ ਆ ਸੇਲ ਪਰਚੇਜ ਵਾਲੇ ਇਸ ਕਿੱਲੇ ਦੇ ਉੱਪਰ। ਅੱਜ ਇਸ ਵੀਡੀਓ ਦੇ ਵਿੱਚ ਦੋਸਤੋ ਟੋਟਲ ਚਾਰ ਨਾਗ ਤੁਹਾਨੂੰ ਦਿਖਾਉਣੇ ਆ, ਚਾਰ ਵਹਿੜਾਂ, ਇੱਕ ਸੱਜਰ ਸੂਈ ਵਹਿੜ ਦਿਖਾਵਾਂਗੇ ਦੋਸਤੋ ਜਿਹੜੀ ਕੁਝ ਕੁ ਦਿਨਾਂ ਦੇ ਵਿੱਚ, ਇੱਕ ਤੋਕੜ ਗੱਭਣਾ, ਠੀਕ ਹੈ ਜੀ, ਇੱਕ ਤੋਕੜ ਗੱਭਣਾ ਤੇ ਦੋ ਬਿਲਕੁਲ ਸੱਜਰ ਅੱਗੇ ਸੂਣ ਵਾਲੀਆਂ ਵਹਿੜਾਂ ਤੁਹਾਨੂੰ ਦਿਖਾਵਾਂਗੇ। ਦਿਨ ਲੈਂਦੀਆਂ ਦੋਸਤੋ, ਕਿੰਨੇ ਸਮੇਂ ਦੀਆਂ ਕੱਚੀਆਂ ਨੇ, ਕਿੰਨਾ ਸਮਾਂ ਬਾਕੀ ਆ, ਉਹ ਪੂਰੀ ਡਿਟੇਲ ਵੀਰ ਆਜ਼ਾਦ ਦੇ ਨਾਲ ਗੱਲਬਾਤ ਕਰਕੇ ਆਪਾਂ ਉਹਨਾਂ ਤੋਂ ਪੂਰੀ ਜਾਣਕਾਰੀ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਤਰਨਤਾਰਨ ਸਾਹਿਬ ਤੋਂ ਵੀ ਦੋਸਤੋ ਕੋਈ ਸੋਲਾਂ ਸਤਾਰਾਂ ਕਿਲੋਮੀਟਰ ਦੀ ਦੂਰੀ ਆ ਪਿੰਡ ਕਮਾਲਪੁਰ ਦੀ। ਸ਼ਿਵਾਜਪੁਰ ਪਿੰਡ ਬਿਲਕੁਲ ਲਾਗੇ ਆ, ਭਗਵਾਨਪੁਰਾ ਪਿੰਡ, ਵਾਂ ਪਿੰਡ, ਇਹ ਬਿਲਕੁਲ ਨਾਲ ਨਾਲ ਲੱਗਦੇ ਪਿੰਡ ਆ। ਅੱਜ ਤਰੀਕ ਤੁਸੀਂ ਨੋਟ ਕਰ ਲਓ ਦੋਸਤੋ ਸਤਾਈ ਜੂਨ ਤੇ ਸਮਾਂ ਕੋਈ ਮਾਰਨਿੰਗ ਦੇ ਸਾਢੇ ਕੁ ਗਿਆਰਾਂ ਵਜੇ ਦਾ। ਸੋ ਪਸ਼ੂ ਆਉਂਦੇ ਰਹਿੰਦੇ ਆ ਇਸ ਕਿੱਲੇ ਦੇ ਉੱਪਰ, ਬਾਕੀ ਤੁਸੀਂ ਆਣ ਕੇ ਆਪਣੀ ਤਸੱਲੀ ਕਰ ਸਕਦੇ ਦੋਸਤੋ। ਜਿਹੜਾ ਕੋਈ ਵੀਰ ਗੱਭਣ ਪਸ਼ੂ ਲੈ ਕੇ ਜਾਂਦਾ, ਚੌਂ ਥਣਾਂ ਦੀ ਤਿੱਪ ਕੇ ਤਰ੍ਹਾਂ ਵਰਾ ਕੇ ਤਸੱਲੀ ਆ, ਉਹ ਤੁਸੀਂ ਯਕੀਨੀ ਬਣਾ ਲਿਓ। ਸਵੇਰ ਸਵੇਰ ਨਾਗ ਨੂੰ ਬੇਸ਼ੱਕ ਕੋਈ ਦੋ ਟਾਈਮ ਚੋ ਕੇ ਤਸੱਲੀ ਕਰ ਲਿਓ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਆਜ਼ਾਦ, ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਤੁਸੀਂ ਸੁਣਾਓ ਕੀ ਹਾਲ ਚਾਲ ਜੀ?
ਬਹੁਤ ਵਧੀਆ, ਠੀਕ ਠਾਕ ਵੀਰ ਜੀ?
ਬਸ ਵਧੀਆ ਵੀਰ ਜੀ।
ਠੀਕ ਆ। ਲੈ ਵੀ ਆਜ਼ਾਦ ਵੀਰ, ਅੱਜ ਪਸ਼ੂ ਆਪਣੇ ਕੋਲ ਟੋਟਲ ਚਾਰ ਨਾਗ ਨੇ।
ਹਾਂਜੀ, ਚਾਰ ਆ ਜੀ, ਇੱਕ ਆ ਸੱਜਰ ਸੂਈ ਆ, ਇੱਕ ਆ ਤੋਕੜ ਗੱਭਣਾ ਤੇ ਦੋ ਗੱਭਣਾ ਏ।
ਅੱਛਾ ਜੀ, ਠੀਕ ਆ ਜੀ।
ਹਾਂਜੀ,
ਮਤਲਬ ਕਿ ਸੱਜਰ ਫਿਰ ਇੱਕ ਹੀ ਜਿਹੜੀ ਸੂਈ ਆਪਣੇ ਕੋਲ।
ਇਹ ਵੀਰ ਜੀ ਕੱਲ ਸ਼ਾਮਾਂ ਦੀ ਸੂਈ ਆ।
ਓਕੇ
ਹਾਂਜੀ, ਇਹਦੀਆਂ ਦੋ ਚਵਾਈਆਂ ਹੋਈਆਂ, ਇੱਕ ਸ਼ਾਮੀ ਇੱਕ ਸਵੇਰੇ ਹੋਈ ਆ। ਮੰਨ ਲਓ ਪੰਜ ਲੀਟਰ ਇੱਕ ਟਾਈਮ ਦੀ ਚਵਾਈ ਦਾ ਇਹਦਾ ਦੁੱਧ ਆ।
ਓਕੇ ਓਕੇ
ਹਾਂਜੀ, ਬਾਕੀ ਜਿੱਥੋਂ ਆਪਾਂ ਲਈ ਤਾਂ ਉਹ ਤੇ ਆਂਦੇ ਸੀ ਤੇਰਾਂ ਚੌਦਾਂ ਕਿਲੋ ਚੋਂਦੇ ਰਹੇ, ਬਾਕੀ ਤੇਰਾਂ ਚੌਦਾਂ ਕਿਲੋ ਦੇ ਵੀ ਜਾਊਗੀ, ਪੋਲੀ ਪਾਲੀ ਬੜੀ ਚੋਣ ਚ।
ਹਾਂ, ਅੱਛਾ, ਇਹ ਸੂਈ ਕੱਲ ਹੀ ਹੈ।
ਹਾਂਜੀ, ਆ ਵੇਖੋ। ਹਾਂਜੀ, ਕੱਲ ਸ਼ਾਮੀ ਸੂਈ ਆ, ਮਗਰ ਵੱਛੀ ਆ ਵੇਖੋ।
ਬੱਚਾ ਮਗਰ ਕੀ ਆ? ਮਗਰ ਵੱਛੀ ਆ ਦੋਸਤੋ, ਨਾੜੂ ਤੇ ਬੱਚਾ। ਆਹ ਦੇਖੋ, ਠੀਕ ਆ ਜੀ।
ਬਾਕੀ ਵੱਛੀ ਬਾਕੀ ਆ ਪੂਰੀ ਰਾਜੀ ਰੂਜੀ ਦਿੱਤੀ ਆ।
ਸੋ ਮਗਰ ਵੱਛੀ ਆ, ਬਿਲਕੁਲ ਚੰਗੀ ਨਿੱਗਰ ਤੇ ਰਾਜੀ ਮਗਰ ਵੱਛੀ।
ਹਾਂਜੀ, ਨਹੀਂ ਨਹੀਂ ਤੀਜੇ ਸ਼ਾਹ ਜੀ, ਐਂ ਤਾਂ ਆਪਾਂ ਦੂਜੇ ਨਹੀਂ ਤੇ ਹੈ ਤੀਜੇ ਆ।
ਇਹ ਆਪ ਦੂਜੇ ਸੂਬੇ ਦੱਸਿਆ ਜੀ? ਤੀਜਾ ਸੂਬਾ, ਠੀਕ ਹੈ ਜੀ,
ਹਾਂਜੀ, ਬਾਕੀ ਚੋਣ ਚਾਣ ਬੜੀ ਖਰੀ ਆ, ਰੂੰ ਭੋਲੀ।
ਠੀਕ ਹੈ ਜੀ। ਤਾਂ ਦੋਸਤੋ ਤੀਜੇ ਸੂਬੇ ਸੂਈ ਆ, ਠੀਕ ਆ ਜੀ। ਕੱਲ ਦੀ ਸੂਈ ਆ, ਬੌਲੇ ਤੇ ਚੱਲ ਰਹੀ ਆ ਤੇ ਪੰਜ ਕੁ ਕਿਲੋ ਵੀਰਾਂ ਦਾ ਵੀ ਆਪਾਂ ਚੋਇਆ ਕੱਲ ਸ਼ਾਮੀ, ਫਿਰ ਇੱਕ ਚਵਾਈ ਅੱਜ ਮਾਰਨਿੰਗ ਚਵਾਈ, ਅੱਜ ਹੋ ਗਈ ਹੈ ਚਵਾਈ।
ਨਹੀਂ, ਦੋ ਚਵਾਈਆਂ ਕੀਤੀਆਂ, ਮਾਰਨਿੰਗ ਚਵਾਈ ਕੀਤੀ, ਮਾਰਨਿੰਗ ਅੱਜ ਨਾ ਥੋੜਾ ਥੋੜੀ ਸਵੇਰ ਟਾਈਮ ਨਾਲ ਕੀਤੀ ਆ।
ਠੀਕ ਹੈ ਜੀ,
ਹਾਂਜੀ, ਇਹਨਾਂ ਮੰਨ ਲਓ ਕਿ ਦਸ ਗਿਆਰਾਂ ਲੀਟਰ ਇਸ ਟਾਈਮ ਇੱਥੋਂ ਰੈਡੀ ਹੈਗਾ ਇਹ।
ਠੀਕ ਹੈ ਜੀ, ਠੀਕ। ਤਾਂ ਦੋਸਤੋ ਵੈਸੇ ਦੁੱਧ ਵੀਰਾਂ ਦਾ ਵੀ ਕੋਈ ਚੰਗਾ ਭਰਾ ਦੂਗੀ, ਕੋਈ ਤੇਰਾਂ ਚੌਦਾਂ ਚੌਦਾਂ ਲੀਟਰ ਦੀ ਉਮੀਦ ਕਰਦੇ ਆ ਵੀ ਇਹੋ ਜਿਹੇ ਥਣ ਭਾਂਡੇ ਤੋਂ।
ਹਾਂਜੀ, ਆ ਬਾਕੀ ਵੇਖਣਾ ਵਾਨੇ ਮੁੰਨੇ ਨਾੜਾਂ ਨੂੜਾਂ ਬੜੀਆਂ
ਸੋ ਵੈਸੇ ਹੁਣ ਜਿਹੜਾ ਕੋਈ ਅੱਜ ਦੂਜੇ ਦਿਨ ਦੇ ਵਿੱਚ ਕੋਈ ਦਸ ਕੁ ਲੀਟਰ ਬੌਲਾ ਤੁਸੀਂ ਮੰਨ ਕੇ ਜਿਹੜਾ ਸੌਦਾ ਕਰੋਗੇ, ਅੱਗੇ ਸੇਵਾ ਡਿਪੈਂਡ ਕਰਦੀ ਹੈ ਦੋਸਤੋ, ਕੋਈ ਚੰਗੀ ਸੇਵਾ ਕਰ ਲੈਂਦਾ ਵੀਰ ਤੇ ਦੁੱਧ ਅੱਗੇ ਸੇਵਾ ਦਾ, ਠੀਕ ਹੈ ਜੀ, ਪਾਏ ਦਾ ਦੁੱਧ ਆ।
ਵੇਖਿਆ, ਸੀਲਸ ਲੱਗ ਗਏ, ਨਾੜਾਂ ਬੜੀਆਂ।
ਆਹ ਦੇਖੋ, ਬਾਕੀ ਥਣਾ ਥੁਣਾ ਦੀ ਬਿਲਕੁਲ ਹੈ ਤਾਂ ਵੈਸੇ ਖਾਲੀ ਨਹੀਂ ਕੀਤੀ ਅਜੇ ਨਾ ਬਿਲਕੁਲ।
ਨਹੀਂ, ਖਾਲੀ ਨਹੀਂ ਕੀਤੀ ਵੀਰੇ ਅਜੇ।
ਸੋ ਬੌਲੇ ਤੋਂ ਦੋਸਤੋ ਅਜੇ ਸਾਫ਼ ਨਹੀਂ ਹੋਏਗੀ, ਠੀਕ ਹੈ ਜੀ। ਫਿਲਹਾਲ ਬੌਲੇ ਤੋਂ ਸਾਫ਼ ਹੋ ਗਈ ਤੇ ਫਿਰ ਜਿਹੜੀ ਹੈ ਓਵਰਆਲ ਜਿਹੜੀ ਥਣਾ ਦੀ ਪਤਾ ਲੱਗ ਜਾਂਦਾ ਵੀ ਪੂਰਾ ਖਾਲੀ ਕੀਤਾ ਪਸ਼ੂ ਵੀ ਬਰਾਬਰ ਬਰੂਬਰ ਦਾ, ਠੀਕ ਹੈ ਜੀ।
ਆ ਫੜੀ।
ਤੇ ਫਿਲਹਾਲ ਜਿਹੜੀ ਚਵਾਈ ਚਬੂਈ ਚੰਗੀ ਆ ਤੇ ਜਿਹੜੇ ਵੀਰ ਨੇ ਖਰੀਦਦਾਰ ਨੇ ਖਰੀਦਣੀ ਆ, ਬੇਸ਼ੱਕ ਤੁਸੀਂ ਦੋ ਟਾਈਮ ਚੋ ਕੇ ਆਪਣੀ ਤਸੱਲੀ ਤਾਂ ਕਰ ਹੀ ਲੈਣੀ ਆ, ਠੀਕ ਹੈ ਜੀ, ਕਿਉਂਕਿ ਸੂਈ ਸਵਾਈ ਇਹ ਵੈੜ ਆ। ਆਹ ਦੇਖੋ ਜੀ, ਸੋ ਥਣ ਥੁਣ ਸਾਈਜ਼ ਹੱਥੀ ਚਵਾਈ ਵਾਲਾ ਜੀ। ਸੋ ਆਰਡਰ ਕੁਆਲਿਟੀ ਚੰਗੀ।
ਐ ਦੀ ਲੈ ਜਾ।
ਠੀਕ ਹੈ। ਆਜ਼ਾਦ, ਕੀ ਡਿਮਾਂਡ ਕਰਦੇ ਪਏ ਇਹਦੀ?
ਮੁੱਲ ਸ਼ਾਹ ਜੀ ਇਹਦਾ ਮੰਨ ਲਓ ਪੰਤਾਲੀ ਕਰੀਏ, ਬਿਆਲੀ ਕਰੀਏ ਤੇ ਚਾਲੀ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਚਾਲੀ ਹਜ਼ਾਰ ਦੀ।
ਹਾਂ, ਦੁੱਧ ਵੀਰ ਜੀ ਚੌਦਾਂ ਪੰਦਰਾਂ ਕਿਲੋ ਚਵਾ ਜੂਗੀ ਗਰੰਟੀ ਨਾ, ਜੇ ਕੋਈ ਵੀਰ ਸਾਂਭਣ ਵਾਲਾ ਹੋਵੇ ਤੇ, ਕਿਉਂਕਿ ਥਣ ਥੁਣ ਬਹੁਤ ਚੰਗੇ, ਚੋਣ ਚਾਣ ਬੜੀ ਨਿੱਗਰ ਆ।
ਹੂੰ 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 ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਚਾਲੀ ਹਜ਼ਾਰ ਦੀ ਹਾਂ ਨਾ ਹੈ, ਠੀਕ ਹੈ ਜੀ।
ਹਾਂਜੀ, ਹਾਂ ਨਾ ਏ।
ਡਿਮਾਂਡ ਕੁਛ ਵੀ ਹੈ, ਚਾਲੀ ਹਜ਼ਾਰ ਦੀ ਹਾਂ ਨਾ ਤੇ
ਹਾਂਜੀ, ਬਾਕੀ ਇੱਕ ਹੈ ਕ੍ਰੋਸ ਹੈ, ਮੰਨ ਲਓ ਗਰਮੀ ਗੁਰਮੀ ਨਹੀਂ ਬਣਾਉਣੀ।
ਸਹੀ ਹੈ। ਹੈ ਕ੍ਰੋਸ ਅੰਗ ਦੇ ਵਿੱਚ, ਠੀਕ ਹੈ ਜੀ, ਜਿੱਦਾਂ ਤੁਸੀਂ ਆ ਬਿਲਕੁਲ ਦੇਖ ਹੀ ਰਹੇ ਹੋ ਦੋਸਤੋ। ਮਗਰ ਵੀ ਵੱਛੀ ਆ ਤੇ ਬਿਲਕੁਲ ਸੱਜਰ ਤਾਜੀ ਸੂਈ ਆ, ਦੋ ਚਵਾਈਆਂ ਹੋਈਆਂ ਨੇ ਹੁਣ ਤੱਕ, ਠੀਕ ਆ।
ਇਹ ਦੇਖੋ ਦੋ ਚੋਂ ਇੱਧਰ ਦੇਖੋ, ਵਾਹ।
ਆ ਦੇਖੋ, ਸੋ ਵੇਣ ਵੂਣ ਮਿਲਕ ਵੇਣ ਕਾਫੀ ਮੋਟੀ, ਠੀਕ ਹੈ ਜੀ, ਤੇ ਵੰਡ ਵੁੰਡ ਕਾਫੀ ਸੋਹਣੀ ਆਪਸੀ ਤਰ੍ਹਾਂ ਦੀ। ਤੇ ਕ੍ਰੋਸ ਅੰਗ ਦੇ ਵਿੱਚ ਆ ਦੋਸਤੋ, ਦੁੱਧ ਵੀ ਤਕਰੀਬਨ ਇਹੋ ਜਿਹੇ ਪਸ਼ੂ ਦਾ ਬਿਲਕੁਲ ਸੰਘਣਾ ਹੁੰਦਾ, ਸੋ ਸਾਰੇ ਵੀਰ ਜਾਣਦੇ ਹੀ ਆ। ਤੇ ਸੈਕਿੰਡ ਨੰਬਰ ਤੇ ਆਪਣੇ ਕੋਲ ਆਜ਼ਾਦ ਇਹ ਆ ਗਈ।
ਇਹ ਵੀਰ ਜੀ ਹੈਗੀ ਦੂਜੇ ਸੂਏ, ਇਹ ਆ ਚੌਂ ਮਹੀਨਿਆਂ ਦੀ ਗੱਭਣ ਤੇ ਦੁੱਧ ਇਸ ਟਾਈਮ ਤੋਂ ਮੰਨ ਲਓ ਕੋਈ ਪੰਜ ਲੀਟਰ ਹੋਊਗਾ ਦੋ ਟਾਈਮ ਦਾ।
ਅੱਛਾ ਜੀ, ਅੱਛਾ ਜੀ, ਇਹ ਦੋਨੋਂ ਟਾਈਮ ਦਾ, ਠੀਕ ਆ।
ਹਾਂਜੀ, ਤੇ ਚੌਂ ਮਹੀਨੇ ਪੂਰੀ ਮੰਨ ਲਓ ਗੱਭਣ ਚੈੱਕ ਪਾਸ, ਜੇ ਕਿ ਵੀਰ ਨੇ ਆਪਣੇ ਨਾਲ ਕੋਈ ਸੌਦਾ ਕਰ ਲੈਂਦਾ ਏ ਤਾਂ ਆਪਣੇ ਘਰ ਖੜ ਕੇ ਭਾਵੇਂ ਗੱਡੀ ਚ ਲਵਾ ਕੇ ਉਦੋਂ ਚੈੱਕ ਕਰਕੇ ਬਾਅਦ ਚ ਪੈਸੇ ਪਾ ਦੇ, ਇੰਨੀ ਆਪਣੀ ਗਰੰਟੀ ਹੋਊਗੀ।
ਹੂੰ ਹੂੰ ਆ ਠੀਕ ਹੈ ਜੀ।
ਹਾਂਜੀ, ਦੂਜੇ ਸੂਏ ਵਾਸਤੇ ਗੱਭਣ ਆ।
ਲਓ ਵੀ ਦੋਸਤੋ, ਠੀਕ ਹੈ ਜੀ, ਇਹ ਵੀ ਕ੍ਰੋਸ ਅੰਗ ਦੇ ਵਿੱਚ ਗਾਂ ਦੋਸਤੋ, ਤੇ ਚੌਂ ਮਹੀਨਿਆਂ ਦੀ ਗੱਭਣ ਆ, ਚੈੱਕ ਪਾਸ ਆਪਦੀ ਇਹਨਾਂ ਨੇ ਕਰਵਾਈ ਆ ਵੀਰ ਹੋਣਾ ਨੇ।
ਹਾਂਜੀ ਕਾਸ਼। ਹਾਂਜੀ,
ਬਾਕੀ ਅੱਗੋਂ ਕੋਈ ਵੀਰ ਲੈ ਕੇ ਜਾਂਦਾ ਆਪਣੀ ਤੁਸੀਂ ਚੈੱਕ ਕਰਵਾ ਲਿਓ ਡਾਕਟਰ ਤੋਂ, ਠੀਕ ਆ ਜੀ।
ਕਹੀਂ ਕਰਾਈ ਆ। ਹਾਂ ਬਸ ਜੀ, ਉਹ ਆਪਣੀ ਗਰੰਟੀ ਹੋਊਗੀ।
ਚਾਰ ਮਹੀਨੇ ਦੀ ਗੱਭਣ ਆ ਤੇ ਤੋਕੜ ਦੇ ਤੋਕੜ ਵੀ ਆ ਦੋਸਤੋ, ਤੇ ਹੁਣ ਦੁੱਧ ਜਿਹੜਾ ਪੰਜ ਕਿਲੋ ਆ ਦੋਨੋਂ ਡੰਗਾਂ ਦਾ। ਤੇ ਬਾਕੀ ਚੋਣ ਜਾਣ ਚੌਂ ਥਣਾਂ ਦੀ ਓਕੇ।
ਹਾਂ, ਓਕੇ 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 ਵੀਰ।
ਲਓ ਜੀ, ਠੀਕ ਹੈ ਜੀ। ਸੋ ਇਹ ਤੋਕੜ ਗੱਭਣ ਨਾਗ ਆ ਦੋਸਤੋ ਜਿਹੜਾ ਇੱਕ ਵੀਰ ਦੇ ਕੋਲੇ ਸੈਕਿੰਡ ਨੰਬਰ ਤੇ ਆਪਾਂ ਤੁਹਾਨੂੰ ਦਿਖਾਇਆ, ਤੇ ਕ੍ਰੋਸ ਅੰਗ ਦੇ ਵਿੱਚ ਇਹ ਗਾਂ, ਠੀਕ ਹੈ ਜੀ।
ਹਾਂਜੀ
ਚੋਣ ਚਾਣ ਇੱਕ ਨੰਬਰ ਦੱਸ ਰਿਹਾ ਵੀਰ, ਪੰਜ ਕਿਲੋ ਦੁੱਧ, ਚੌਂ ਮਹੀਨਿਆਂ ਦੀ ਗੱਭਣ, ਚੈੱਕ ਪਾਸ। ਸੋ ਕੋਈ ਭਰਾ ਆਪਦੀ ਤਸੱਲੀ ਕਰਵਾ ਸਕਦਾ, ਠੀਕ ਹੈ ਜੀ, ਘਰ ਆਣ ਕੇ। ਸੋ ਇੱਕ ਵਾਰੀ ਤੁਹਾਨੂੰ ਥੋੜਾ ਜਿਹਾ ਉਲਟ ਬਹਿਣੀ ਸਾਈਡ ਤੋਂ ਆਪਾਂ ਥਣ ਲੇਵਾ ਦਿਖਾ ਦਿੰਦੇ ਬਿਲਕੁਲ ਨੇੜੇ ਤੋਂ। ਤੇ ਇਹ ਜਦ ਚੋਈ ਮਾਰਨਿੰਗ ਹੈਗੀ ਵੈਸੇ,
ਹਾਂਜੀ ਹਾਂਜੀ ਵੀਰ ਜੀ, ਚੋਈ ਪਰ ਚੋਈ ਥੋੜੀ ਜਿਹਾ ਟਾਈਮ ਨਾਲ ਮਤਲਬ ਵੀਡੀਓ ਦੇ ਕਰਕੇ।
ਠੀਕ ਹੈ ਜੀ।
ਹਾਂਜੀ
ਮਤਲਬ ਗੱਲ ਹੈ ਵੀ ਦੋ ਢਾਈ ਢਾਈ ਕਿਲੋ ਇੱਕ ਡੰਗ ਦਾ ਦੁੱਧ ਆਪਾਂ,
ਹਾਂ ਹਾਂ ਇੰਨਾ ਵੀਰ ਜੀ ਪੱਕਾ ਹੋਊਗਾ, ਜਿਹੜਾ ਆਪਾਂ ਦੁੱਧ ਦੱਸਦਾ ਦੁੱਧ ਪੱਕਾ ਹੋਊਗਾ, ਮੰਨ ਲਓ ਜਿਹੜਾ ਦੇ ਦੇਣਾ।
ਤੇ ਕੋਈ ਸੱਜਣ ਦੂਰੋਂ ਨੇੜੇ ਆਉਂਦਾ ਹੀ ਨਹੀਂ ਹੈਗਾ ਵੀ ਕੋਈ ਦੋ ਤਿੰਨ ਕਿਲੋ ਨਿਕਲਦਾ ਫਿਰੇ, ਹਨਾ।
ਹਾਂ ਨਾ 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 ਦੁੱਧ ਨੇ ਦੁੱਧ ਆਪਾਂ ਵੀਡੀਓ ਕਾਲ ਤੇ ਚਵਾ ਕੇ ਦਵਾਂਗੇ ਅਗਲੇ ਨੂੰ, ਫੇਰ ਅਗਲਾ ਆਪਣੇ ਨੂੰ ਮੰਨ ਲਓ ਸਾਈ ਬਿਆਨਾ ਪੱਕਾ ਕਰੇ, ਪਹਿਲਾਂ ਦੋ ਟਾਈਮ ਚੋਲੇ ਆਪਣੇ ਨਾਲ।
ਠੀਕ ਆ।
ਹਾਂਜੀ,
ਤੇ ਇਹ ਕੀ ਕਰਦੇ ਲੈਣ ਦੇਣ ਦਾ?
ਇਹਦਾ ਵੀਰ ਜੀ ਮੰਨ ਲਓ ਅੱਜ ਤੇ ਅੱਧ ਜੀ ਦੇ ਦੇਣੀ, ਜੇ ਇਸ ਹਿਸਾਬ ਨਾਲ ਜਿਹੜੇ ਦਿਨਾਂ ਜਿਹਨੇ ਸੂਣਾ ਜਾ ਕੇ ਪੋਹ ਮਾਘ ਚ, ਉਦੋਂ ਵੀਰ ਜੀ ਪੰਤਾਲੀ ਹਜ਼ਾਰ ਦੀ ਵਿਕੂਗੀ, ਹੱਸ ਗਈ।
ਹਾਂ ਹਾਂ,
ਤੇ ਅੱਜ ਵੀਹ ਹਜ਼ਾਰ ਚ ਦੋ ਹਜ਼ਾਰ ਰੁਪਏ ਛੱਡ ਦਾਂਗੇ, ਅਠਾਰਾਂ ਹਜ਼ਾਰ ਦੀ ਦੇ ਦਾਂਗੇ।
ਅਠਾਰਾਂ ਹਜ਼ਾਰ ਦੀ।
ਹਾਂ, ਜੇ ਵੀਰ ਜੀ ਕੋਈ ਸਾਂਭ ਲੂਗਾ ਨਾ, ਉਹਨੂੰ ਮੰਨ ਲਓ ਰੁਪਈਆ ਵੀਹ ਪੰਜੀ ਹਜ਼ਾਰ ਇਹਨੇ ਜੋੜ ਦੇਣਾ ਜੇ ਮੰਨ ਲਓ ਚੌਂ ਮਹੀਨਿਆਂ ਚ।
ਲਓ ਵੀ ਦੋਸਤੋ, ਹੂੰ ਬਿਲਕੁਲ ਬਿਲਕੁਲ। ਲਓ ਦੋਸਤੋ, ਅੱਜ ਅਠਾਰਾਂ ਹਜ਼ਾਰ ਦੀ ਇਹ ਮਿਲ ਜੂਗੀ, ਠੀਕ ਹੈ ਜੀ। ਤੋਕੜ ਗੱਭਣ ਨਾਗ ਆ ਤੇ ਡਿਮਾਂਡ ਵੀਹ ਹਜ਼ਾਰ ਕੀਤੀ ਹੈ, ਬਾਕੀ ਅਠਾਰਾਂ ਹਜ਼ਾਰ ਦੀ ਮਿਲ ਜੂਗੀ।
ਹਾਂਜੀ,
ਸੋ ਜਰੂਰ ਤੁਸੀਂ ਕੰਟੈਕਟ ਕਰ ਲਿਓ। ਚਾਹ ਪਾਣੀ ਵੀ ਚੰਗਾ ਵਧੀਆ ਬਣਦਾ ਦੋਸਤੋ, ਕਿ ਪੰਜ ਕਿਲੋ ਦੁੱਧ ਆ, ਕੋਈ ਨਾਰਮਲ ਚੰਗੀ ਸੇਵਾ ਕਰੀ ਚੱਲੂਗਾ, ਦੁੱਧ ਤਕਰੀਬਨ ਇੰਨਾ ਚਵਾਈ ਚੱਲੂਗੀ।
ਬਾਕੀ ਆ ਵੀਰੇ ਵੱਡੀ ਹੈ, ਕਿਹੜਾ ਛੋਟੀ ਆ?
ਹਾਂਜੀ
ਮੈਂ ਵੱਡੇ ਕੱਦ ਕਾਠ ਚ ਛੋਟੀ ਨਹੀਂ ਜੀ।
ਹਾਂ ਹਾਂ, ਕੱਦ ਕੁੱਦ ਵੱਡਾ, ਕੱਦ ਵੱਡਾ, ਠੀਕ ਹੈ ਜੀ। ਨਾਰਮਲੀ ਆ ਦੇਖੋ, ਮੀਡੀਅਮ ਤੋਂ ਪਲੱਸ ਹਾਈਟ ਆ, ਕੱਦ ਵੱਡਾ। ਤੇ ਇਸ ਤੋਂ ਬਾਅਦ ਆਜ਼ਾਦ ਆ ਆਪਣੇ ਕੋਲ ਤੀਜੇ ਨੰਬਰ ਤੇ ਜਿਹੜੀ ਆਹ ਖੜੀ ਹੈ ਗਾਂ।
ਹਾਂਜੀ, ਇਹ ਵੀਰ ਜੀ ਦੂਜੇ ਸੂਏ ਸੂਣਾ ਜਿਹਨੇ ਮੰਨ ਲਓ ਵੀਹ ਕੁ ਦਿਨ ਲੈ ਜੂਗਾ, ਜੇ ਚੀਪਾ ਚ ਪੈ ਇੱਕੋ ਜਿੱਕਾ ਆਉਂਦੇ ਵੇਖੋ ਲਾਏ ਪਈ ਆ, ਤੇ ਰਾਜੀ ਰੂਜੀ ਫੁੱਲ ਪੂਰੀ ਮੰਨ ਲਓ ਵੈੜ, ਤੇ ਦਿਨ ਵੀਹ ਅਜੇ ਕੱਚੀ ਆ।
ਠੀਕ ਹੈ ਜੀ, ਠੀਕ ਹੈ। ਸੂਬੇ ਦੂਜੇ ਆ।
ਦੂਜੇ ਸੂਏ ਵੀਰ ਜੀ ਪਿਓਰ
ਲਓ ਵੀ ਐਚ ਐਫ ਤੇ ਦੋਸਤੋ ਸਾਹੀਵਾਲ ਦਾ ਪੱਖ ਹੈਗਾ, ਠੀਕ ਹੈ ਜੀ, ਕਰੋਸ ਅੰਗ ਦੇ ਵਿੱਚ ਆ।
ਸਾਹੀਵਾਲ ਦਾ ਕ੍ਰਾਸ ਆ। ਹਾਂਜੀ, ਬਾਕੀ ਹਾਂ ਦਿਨ ਵੀਰ ਜੀ ਉਹਨਾਂ ਪੰਦਰਾਂ ਆਖਿਆ, ਆਪਾਂ ਵੀਹ ਆਨੇ ਆ, ਤੇ ਇਹਨਾਂ ਜਿੱਥੋਂ ਲਈ ਉਥੇ ਰਹੀ ਥੋੜੀ ਖੁੱਲੀ ਆ।
ਤੇ ਦਿਨ ਲੈ ਜੂਗੀ ਪੰਦਰਾਂ ਵੀਹ ਦਿਨ ਦੱਸਿਆ ਫਿਰ ਆਹ। ਹੂੰ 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 ਬਾਕੀ ਵਜਨ ਵਜਨ ਪੂਰਾ ਹੈ।
ਹਾਂਜੀ, ਬਾਕੀ ਰਾਜੀ ਰੂਜੀ ਵੇਖੋ ਐ ਪੂਰੀ ਚਮਕ ਵਾਲੀ, ਪੂਰੀ ਪੂਰੀ ਚਮਕ ਵਾਲੀ।
ਹੂੰ ਲਓ ਵੀ ਡੱਬੀ ਆ ਦੋਸਤੋ, ਪ੍ਰਿੰਟ ਪ੍ਰਿੰਟ ਦੀ ਗੱਲ ਕਰੀਏ ਡੱਬੀ ਆ। ਕੱਦ ਮੀਡੀਅਮ ਵੀ ਤੁਸੀਂ ਮੰਨ ਸਕਦੇ ਜੇ, ਕੱਦ ਮੀਡੀਅਮ ਮੰਨ ਕੇ ਵੀ ਸੌਦਾ ਤੁਸੀਂ ਕਰ ਲਿਓ ਕਰ ਲਿਓ, ਠੀਕ ਹੈ ਜੀ। ਬਾਕੀ ਹੈ ਨਿੱਗਰ, ਵਜਨ ਲੋਡ ਪੂਰਾ ਇਸ ਬੈਡ ਦਾ। ਸੋ ਦੂਜਾ ਸੂਆ ਦੱਸ ਰਿਹਾ ਵੀਰ, ਤੇ ਬਾਕੀ ਦਿਨ ਪੰਦਰਾਂ ਪੰਦਰਾਂ ਨਹੀਂ ਤੇ ਵੀਹ ਤੁਸੀਂ ਮੰਨ ਕੇ ਸੌਦਾ ਕਰ ਲਿਓ, ਕੋ ਢਿੱਲ ਢੁੱਲ ਕਾਫੀ ਆ।
ਹਾਂਜੀ, ਚੀਪਾ ਚੁੱਪਾ ਵੀਰ ਜੀ ਐ ਵੇਖੋ ਇੱਕੋ ਜਿੱਕਾ ਆਉਂਦਾ,
ਆ ਲਓ ਜੀ,
ਆਹ ਵੇਖੋ ਐ ਇੱਕੋ ਜਿੱਕਾ ਸ਼ਾਇਦ ਆਉਂਦਾ ਚਾਹੁੰਦਾ।
ਹੂੰ ਠੀਕ ਹੈ, ਲਿਆਓ ਖੋਲ ਗਿਆ ਵੀਰ,
ਕਾਸ਼ ਖੋਲ ਦੇ।
ਲਿਆਓ ਜੀ। ਲਓ ਜੀ, ਉਹ ਵਜਨ ਵਜਨ ਪੂਰਾ ਦੋਸਤੋ, ਠੀਕ ਆ ਜੀ।
ਹਾਂ, ਬਾਕੀ
ਹੈਵੀ ਬੋਡੀ weight ਆ, ਵਜਨ ਲੋਡ ਪੂਰਾ ਇਸ ਵੈੜ ਦਾ। ਸੋ ਸੈਕੰਡ ਟਾਈਮਰ ਆ ਤੇ ਲਾਏ ਬਣਾਏ ਨਾਰਮਲ ਜਿਹਾ ਤੁਹਾਨੂੰ ਜਿਹੜਾ ਦਿਖਾਈ ਦਊਗੀ ਵੀ ਲਾਏ ਬਣਾਏ ਪਈ ਆ। ਤੇ ਪੰਦਰਾਂ ਤੋਂ ਵੀਹ ਕੁ ਦਿਨ ਘੱਟੋ ਘੱਟ ਪੰਦਰਾਂ ਤੋਂ ਵੀਹ ਦਿਨ ਮੰਨ ਕੇ ਤੁਸੀਂ ਸੌਦਾ ਕਰ ਲਿਓ, ਠੀਕ ਆ। ਆਜ਼ਾਦ ਕੀ ਡਿਮਾਂਡ ਰਹੂਗੀ ਇਹਦੀ?
ਵੀਰ ਜੀ ਮੰਨ ਲਓ ਉਹ ਤਾਂ ਆਂਦੇ ਸੀ ਪਹਿਲੇ ਸੂਏ ਦੁੱਧ ਤੋਂ ਅਠਾਰਾਂ ਉੱਨੀ ਕਿਲੋ ਚੋਇਆ ਏ, ਤੇ ਬਾਕੀ ਇੰਨਾ ਕਿ ਦੇ ਵੀ ਦੇਣਾ ਜੇ ਹਿਸਾਬ ਨਾਲ ਮੰਨ ਲਓ ਰਾਜੀ ਰੂਜੀ ਆ।
ਹਾਂ ਹਾਂਜੀ,
ਮੁੱਲ ਵੀਰ ਜੀ ਇਹਦਾ ਜੋ ਮਰਜ਼ੀ ਕਰੀਏ, ਅੱਜ ਅੱਜ ਬਤਾਲੀ ਹਜ਼ਾਰ ਦੀ ਦੇ ਦਾਂਗੇ।
ਬਤਾਲੀ ਹਜ਼ਾਰ ਦੀ।
ਹਾਂਜੀ, ਬਾਕੀ ਵੀਰ ਜੀ ਤਿਆਰ ਹੋਈ ਮੰਨ ਲਓ ਵਿਕੂਗੀ ਪਚਵੰਜਾ ਸੱਠ ਹਜ਼ਾਰ ਦੀ। ਆ ਵੇਖੋ ਲੜ ਲੁੜ ਬੜੇ ਆ, ਵੇਖੋ ਹੁਣ ਵੀ ਪੂਰੀ ਗਾਂ ਆਈ ਆ, ਮਾੜੀ ਗਾਂ ਜਿੰਨੀ ਹੁਣ ਵੀ ਥੱਲੇ ਹੈਗੀ ਦੇਖੋ।
ਹੂੰ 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 ਹਾਂ ਬਿਲਕੁਲ ਜੀ ਬਿਲਕੁਲ। ਸੋ ਲਾਉਣਾ ਲੂਣਾ ਦੋਸਤੋ ਸਟਾਰਟ ਕੀਤਾ, ਠੀਕ ਹੈ ਜੀ।
ਹਾਂਜੀ,
ਤੇ ਬਣੂਗੀ ਥੱਲਿਓ ਕਾਫੀ, ਝੋਲਾ ਝਾਲਾ ਤੁਸੀਂ ਵੇਖੋ ਕਾਫੀ ਆ, ਢਿੱਲ ਢੁੱਲ ਬਹੁਤ ਜ਼ਿਆਦੀ, ਲੜ ਲੁੜ ਕਾਫੀ ਆ। ਤੇ ਕਿੰਨੇ ਦੀ ਦੱਸੀ? ਹਾਂ ਨਾ ਕਿੰਨੇ ਦੀ?
ਬਤਾਲੀ ਹਜ਼ਾਰ ਦੀ ਵੀਰ ਜੀ।
ਬਤਾਲੀ ਦੀ,
ਹਾਂ ਵੀਰ ਜੀ, ਜੇ ਕੋਈ ਖੜ ਕੇ ਦਸ ਦਿਨ ਸਾਂਭ ਲੂਗਾ ਨਾ ਤਾਂ ਰੁਪਈਆ ਦਸ ਹਜ਼ਾਰ ਉਹਨੂੰ ਜੋੜ ਦੂਗੀ।
ਠੀਕ ਹੈ। ਹਾਂ ਹੂੰ
ਬਾਕੀ ਇਹ ਨਹੀਂ ਕੋਈ ਮੰਨ ਲਓ ਲੱਤ ਛੱਡ ਕਰਦੀ ਆ, ਵੇਖੋ ਸੀਟ ਲੱਗ ਕੋਈ ਗੱਲਬਾਤ ਨਹੀਂ।
ਹੂੰ ਹੂੰ
ਵੇਖੋ
ਠੀਕ ਹੈ ਜੀ।
ਹਾਂਜੀ।
ਲਓ ਵੀ ਬਤਾਲੀ ਹਜ਼ਾਰ ਦੀ ਦੋਸਤੋ ਇਹ ਮਿਲ ਜੂਗੀ ਤੁਹਾਨੂੰ। ਇੱਕ ਆ ਲਾਲ ਆ ਗਈ ਆਪਣੇ ਕੋਲ, ਇਹ ਵੀ ਸਾਹੀਵਾਲ ਆ ਗਈ ਕ੍ਰੋਸ।
ਇਹ ਵੀਰ ਜੀ ਹਾਂ ਸਾਹੀਵਾਲ ਤੇ ਜਰਸੀ ਦਾ ਕ੍ਰੋਸ, ਪਹਿਲਣ ਵੱਛੀ ਆ।
ਹੂੰ, ਠੀਕ ਹੈ ਜੀ,
ਵੇਖੋ ਚਮਕ ਚਮਕ ਕਿੰਨੀ, ਕੱਦ ਕੁੱਦ ਵੀ ਚੰਗਾ ਏ, ਫੁੱਲ ਰਾਜੀ ਰੂਜੀ ਆ।
ਠੀਕ ਹੈ ਜੀ। ਅੱਛਾ, ਸੂਏ ਪਹਿਲਾਂ ਹੀ ਹੈ।
ਪਹਿਲਣ ਪਹਿਲਣ ਵੀਰ ਜੀ, ਅਜੇ ਦੇਣੇ ਵੀ ਮੰਨ ਲਓ ਵੀਹ ਕੱਢ ਜੂਗੀ।
ਹਾਂ
ਹਾਂਜੀ। ਬਾਕੀ ਉਹਦਾ ਸ਼ਾਹ ਜੀ ਆ ਸੀਲਸ ਲੱਗ ਗਿਆ, ਉਦਾਂ ਡਰਦੀ ਆ।
ਹੂੰ, ਲਿਆਓ ਜੀ, ਕੱਢ ਦੋ ਵੀਰੇ ਨੂੰ ਬਾਹਰ।
ਹਾਂਜੀ। ਖੋਲੀ ਕਾਸ਼ਾ
ਸਾਹੀਵਾਲ ਦਾ ਤੇ ਜਰਸੀ ਦਾ ਦੋਸਤੋ ਕ੍ਰੋਸ ਅੰਗ ਇਹ ਵੈੜ ਆ, ਪਹਿਲਾ ਸੂਆ ਸੂਣੀ ਆ ਤੇ ਕੱਦ ਕੁੱਦ ਵੀ ਵੱਡਾ ਇਸ ਵੈੜ ਦਾ, ਵਜਨ ਲੋਡ ਵੀ ਪੂਰਾ, ਠੀਕ ਆ। ਆਹ ਦੇਖੋ, ਠੀਕ ਆ, ਪੂਰੀ ਫੁਰਤੀਲੀ ਆ, ਠੀਕ ਆ ਜੀ, ਫੁਰਤੀ ਦੇ ਵਿੱਚ ਆ ਪੂਰੀ ਵੱਛੀ। ਸੋ ਪਹਿਲਾ ਸੂਆ, ਚੌੜਾ ਪਿੱਠ ਪੁੜਾ।
ਬਾਕੀ ਚਾਲ ਇਹ ਘੋੜੇ ਵਾਲੀ।
ਹੂੰ, ਇੱਕ ਵਾਰੀ ਹੋਰ ਘੁਮਾ ਦੇ ਜੇ, ਘੁਮਾ ਦੇ ਇੱਕ ਵਾਰੀ ਹੋਰ।
ਜਾਂ ਘੁਮਾ ਦੇ ਕਾਸ਼ਾ।
ਇੱਕ ਜੋੜ ਕਰਦੇ ਤੁਹਾਨੂੰ ਤੋਰਾ ਦਿਖਾਉਣਾ ਹੈਗਾ ਦੇ।
ਹੂੰ ਹੂੰ ਹੂੰ। ਤੇ ਆਜ਼ਾਦ ਇਹਦਾ ਦਿਨ ਵੈਸੇ ਕਿੰਨੇ ਕੁ ਦੱਸਿਆ ਜੀ ਹੁਣ?
ਇਹਦੇ ਸ਼ਾਇਦ ਦਿਨ ਤੇ ਮੰਨ ਲਓ ਉਹ ਵੀ ਆਂਦੇ ਕਿ ਚੌਦਾਂ ਪੰਦਰਾਂ ਰਹਿੰਦੇ, ਪਰ ਆਪਾਂ ਵੀਹਾਂ ਦਿਨਾਂ ਦੀ ਕਰਕੇ ਦਵਾਂਗੇ।
ਹੂੰ ਹੂੰ
ਬਾਕੀ ਆ ਪੂਰੀ ਲਾਈਵ ਫੁੱਲ ਪਈ ਆ।
ਹੂੰ
ਹਾਂਜੀ। ਡਰਦੀ ਕਰਕੇ ਉਦਾਂ ਠੰਡੀ ਧੀਰੀ ਆ।
ਹੂੰ,
ਬਾਕੀ ਗਰਮੀ ਦੀ ਰੁੱਤ ਵਾਲੀ ਤੁਹਾਨੂੰ ਪਤਾ ਇੱਕ ਸਾਹੀਵਾਲ ਜਰਸੀ ਦਾ ਕ੍ਰੋਸ ਆ। ਬਾਕੀ ਚਮਕ ਚਮਕ ਬੜੀ ਵੈੜ ਨੂੰ।
ਬਿਲਕੁਲ ਬਿਲਕੁਲ। ਠੀਕ ਹੈ। ਇਹਦਾ ਮੁੱਲ ਆਜ਼ਾਦ ਕੀ ਕਰਦੇ?
ਮੁੱਲ ਵੀਰ ਜੀ ਸੱਠ ਕਰੀਏ ਬਾਹਠ ਕਰੀਏ, ਪਚਵੰਜਾ ਹਜ਼ਾਰ ਚ ਮਾਨਤਾ ਨਹੀਂ ਕਰਨਾ ਜਿਹਦਾ।
ਪਚਵੰਜਾ ਨੂੰ।
ਹਾਂਜੀ। ਕਿਉਂਕਿ ਵੈੜ ਵੀਰੇ ਚੰਗੀ ਹੈ, ਜੇ ਪਹਿਲਣ ਮੰਨ ਲਓ ਹੁੰਦੇ ਸੂਏ ਨੂੰ ਕਿੱਥੇ ਬੰਨਾ ਨੇ ਜਾ ਕੇ, ਅਜੇ ਹੁਣੀ ਵੀ ਦੰਦਾਂ 'ਚ ਵੇਖੇ ਨਹੀਂ ਕਿ ਹੁਣੀ ਵੀ ਅਜੇ ਦੰਦਾਂ 'ਚ ਹੀ ਆ।
ਠੀਕ ਹੈ ਜੀ। ਹਾਂ ਹਾਂ ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਠੀਕ ਆ, ਪਚਵੰਜਾ ਹਜ਼ਾਰ ਦੀ ਦੋਸਤੋ ਇਹ ਮਿਲ ਜੂਗੀ। ਵੈਸੇ ਮੂੰਹ ਨਹੀਂ ਫੜ ਕੇ ਵੇਖਿਆ ਗਾ, ਮੂੰਹੋਂ ਦੰਦਾਂ 'ਚ ਜੇਕਰ ਵੇਖੀਏ ਤੇ ਹਜੇ ਦੰਦਾਂ 'ਚ ਹੀ ਹੋਊਗੀ, ਚੌਗੀ ਵੀ ਹੋ ਸਕਦੀ, ਛਿੱਗੀ ਵੀ ਹੋ ਸਕਦੀ ਆ, ਪਰ ਵੇਖੀ ਨਹੀਂ ਗੀ।
ਹਾਂ, ਬਾਕੀ ਹੈ ਉਹ ਦੰਦਾਂ 'ਚ ਅਜੇ ਪਰ।
ਬਾਕੀ ਚਿਹਰੇ ਮੋਹਰੇ ਤੋਂ ਲੱਗਦਾ, ਠੀਕ ਆ, ਜਿਵੇਂ ਪਹਿਲਾ ਸੂਆ ਸੂਣ ਵਾਲੀ ਆ। ਤੇ ਬਾਕੀ ਕਿਸੇ ਵੀਰ ਨੇ ਆਪਣੀ ਤਸੱਲੀ ਕਰਨੀ ਹੈ, ਤੁਸੀਂ ਮੂੰਹੋਂ ਦੰਦੋਂ ਤਸੱਲੀ ਕਰ ਸਕਦੇ, ਠੀਕ ਆ। ਸੂਆ ਪਹਿਲਣ, ਪਚਵੰਜਾ ਹਜ਼ਾਰ ਲੈਣ ਦੇ ਨਾਲ ਵਿੱਚੋਂ ਛੋਟ ਛੱਪਾ ਹੋ ਜਾਊਗਾ।
ਹਾਂਜੀ।
ਸੋ ਇਹ ਨਾਗ ਨੇ ਦੋਸਤੋ ਅੱਜ ਇਸ ਕਿੱਲੇ ਦੇ ਉੱਪਰ ਚਾਰ, ਇੱਕ ਬਿਲਕੁਲ ਸੱਜਰ ਵੈੜ ਤੁਹਾਨੂੰ ਦਿਖਾਤੀ ਸੀ, ਇੱਕ ਤੋਕੜ ਗੱਬਣ ਤੇ ਦੋ ਟੁਕੀਆਂ ਵੈੜਾਂ ਤੁਹਾਨੂੰ ਦਿਖਾਈਆਂ ਨੇ, ਜਿਹੜੀਆਂ ਦੋਸਤੋ ਕੁਝ ਕੁਝ ਦਿਨਾਂ ਤੱਕ ਅੱਗੇ ਸੁਣਦੀਆਂ ਨੇ, ਠੀਕ ਹੈ ਜੀ। ਸੋ ਪੂਰੀ ਡਿਟੇਲ, ਪੂਰਾ ਰਿਕਾਰਡ ਤੁਹਾਨੂੰ ਮਿਲ ਗਿਆ। ਆਜ਼ਾਦ ਇੱਕ ਨੰਬਰ ਬੋਲਦੇ ਆਪਣੇ ਵੀਰ।
ਨੰਬਰ ਵੀ ਜੀ ਸਤਾਨਵੇਂ ਸੱਤ ਨੜਿਨਵੇਂ ਚੌਦਾਂ ਦੋ ਇਕਵੰਜਾ।
ਓਕੇ, ਠੀਕ ਹੈ ਜੀ।
ਹਾਂਜੀ।
ਲਓ ਦੋਸਤੋ ਇਹ ਨੰਬਰ ਨੇ, ਨੰਬਰ ਬਿਲਕੁਲ ਸਕਰੀਨ ਤੇ ਲੱਗ ਚੁੱਕੇ ਆ, ਨੰਬਰਾਂ ਤੇ ਤੁਸੀਂ ਕਾਲ ਕਰਕੇ ਬਥੇਰੇ ਗੱਲਬਾਤ ਕਰ ਸਕਦੇ ਜੇ। ਤੇ ਖਾਸ ਵਿਜ਼ਿਟ ਪਿੰਡ ਕਮਾਲਪੁਰ ਕਰਨੀ ਆ, ਨੇੜੇ ਪਿੰਡ ਸ਼ਬਾਜਪੁਰ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਉਹਦੀ ਸਟੋਰੀ ਹੈ ਨਾ।